ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਮਾਈ ਰਿਹਾ ਕਰਦੀ ਸੀ। ਉਹ ਮਾਈ ਅੱਖਾਂ ਤੋਂ ਦੇਖ ਨਹੀਂ ਸੀ ਸਕਦੀ। ਉਹ ਮਾਈ ਦਾ ਕੋਈ ਸਹਾਰਾ ਵੀ ਨਹੀਂ ਸੀ, ਨਾ ਤਾਂ ਘਰ ਵਾਲਾ ਤੇ ਨਾ ਹੀ ਕੋਈ ਔਲਾਦ ਸੀ। ਕਹਿੰਦੇ ਉਸ ਨਗਰ ਦੇ ਵਿੱਚ ਇੱਕ ਸੰਤ ਜੀ ਰੋਜ਼ ਬੈਠ ਕੇ ਤੇ ਨਾਮ ਜਪਿਆ ਕਰਦੇ ਸੀ ਤੇ ਕਥਾ ਕੀਰਤਨ ਕਰਿਆ ਕਰਦੇ ਸੀ। ਸਾਰੇ ਪਿੰਡ ਦੇ ਲੋਕ ਸਵੇਰੇ ਤੇ ਸ਼ਾਮ ਉੱਥੇ ਜਾਇਆ ਕਰਦੇ ਸੀ। ਉਹ ਮਾਈ ਨੇ ਜਾ ਕੇ ਤੇ ਬੂਹੇ ਦੇ ਬਾਹਰ ਬੈਠ ਜਾਇਆ ਕਰਨਾ। ਜਿੰਨੇ ਲੋਕਾਂ ਨੇ ਕੁਝ ਤਰਸ ਕਰਕੇ ਕੁਝ ਪੈਸੇ ਦੇ ਦਿਆ ਕਰਨੇ ਤੇ ਕਿਸੇ ਨੇ ਕੁਝ ਖਾਣ ਨੂੰ ਦੇ ਦਿਆ ਕਰਨਾ। ਮਾਈ ਨੇ ਘਰ ਆ ਕੇ ਆਪਣੀ ਛੰਨ ਦੇ ਵਿੱਚ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰਨਾ ਵੀ ਤੂੰ ਦੋ ਸਮੇਂ ਮੇਰਾ ਢਿੱਡ ਪਾਲ ਦੇਣਾ। ਮਾਈ ਨੇ ਰੋਜ਼ ਦਾ ਇਦਾਂ ਹੀ ਕਰਿਆ ਕਰਨਾ ਤੇ ਮਾਈ ਨੇ ਪਰਮਾਤਮਾ ਅੱਗੇ ਸ਼ੁਕਰਾਨਾ ਜ਼ਰੂਰ ਕਰਿਆ ਕਰਨਾ ਤੇ ਉੱਥੇ ਬੈਠ ਕੇ ਪਰਮਾਤਮਾ ਦੀ ਜੋ ਵੀ ਗੱਲ ਹੋਣੀ ਬੜੇ ਧਿਆਨ ਨਾਲ ਸੁਣਨੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਮਾਈ ਨੇ ਸਭ ਨੂੰ ਅਸੀਸਾਂ ਹੀ ਵੰਡਿਆ ਕਰਨੀਆਂ। ਇੱਕ ਦਿਨ ਨਾ ਜਿਵੇਂ ਪਰਮਾਤਮਾ ਨੇ ਮਾਈ ਨੂੰ ਅੱਖਾਂ ਦੇ ਦਿੱਤੀਆਂ ਹੋਣ। ਕਹਿੰਦੇ ਖੇਡਦਾ ਖੇਡਦਾ ਇੱਕ 6-7 ਵਰਿਆਂ ਦਾ ਜਵਾਕ ਆ ਕੇ ਤੇ ਮਾਈ ਦੀ ਝੋਲੀ 'ਚ ਬੈਠ ਗਿਆ। ਮਾਈ ਨੇ ਵੀ ਗਲ ਨਾਲ ਐਵੇਂ ਲਾਇਆ ਜਿਵੇਂ ਉਹਦੀ ਆਪਣੀ ਔਲਾਦ ਹੁੰਦੀ ਹੈ। ਉਹ ਮਾਈ ਨੇ ਬੜਾ ਸਨੇਹ ਕਰਿਆ ਕਰਨਾ। ਮਾਈ ਨੇ ਆਪਣੇ ਪੁੱਤਾਂ ਵਾਂਗੂ ਉਹਨੂੰ ਪਾਲਿਆ। ਉੱਥੋਂ ਖਾਣ ਨੂੰ ਜੋ ਵੀ ਆਇਆ ਕਰਨਾ, ਪਹਿਲਾਂ ਉਹਨੂੰ ਖਵਾ, ਉਹਨੂੰ ਨਵਾ ਧਵਾ ਤੇ ਉਹਨੂੰ ਫਿਰ ਛੱਡ ਜਾਇਆ ਕਰਨਾ ਤੇ ਆ ਕੇ ਸ਼ਾਮ ਨੂੰ ਫਿਰ ਉਹਨੂੰ ਖਵਾ ਦਿਆ ਪਿਆ ਕਰਨਾ। ਮਾਈ ਨੇ ਨਾ ਆਪਣੀ ਛੰਨ ਦੇ ਵਿੱਚ ਇੱਕ ਪਾਸੇ ਆਪਣੇ ਬਿਸਤਰੇ ਥੱਲੇ ਇੱਕ ਘੜਾ ਦੱਬਿਆ ਹੋਇਆ ਸੀ। ਮਾਈ ਨੂੰ ਜੋ ਵੀ ਪੈਸਾ ਟਕਾ ਮਿਲਦਾ, ਉਹਦੇ ਵਿੱਚੋਂ ਕੁਝ ਵਰਤ, ਬਾਕੀ ਉਸ ਦੇ ਵਿੱਚ ਦੱਬ ਦਿਆ ਕਰਦੀ। ਕਹਿੰਦੇ ਪਹਿਲਾਂ ਤਾਂ ਐਵੇਂ ਹੁੰਦਾ ਵੀ ਇਹ ਕਿਉਂ ਕਰਦੀ ਆ, ਪਰ ਹੁਣ ਜਿਸ ਦਿਨ ਦਾ ਉਹ ਪੁੱਤ ਆਇਆ, ਉਸ ਦਿਨ ਦਾ ਮਾਈ ਨੂੰ ਇਹ ਵੀ ਮੈਂ ਇਹਦੇ ਲਈ ਕੁਝ ਇਕੱਠਾ ਕਰਦਾ। ਕਹਿੰਦੇ ਮਾਈ ਨੇ ਹਰ ਸਮੇਂ ਉਹਨੂੰ ਆਪਣੀ ਹਿੱਕ ਦੇ ਨਾਲ ਹੀ ਲਾ ਕੇ ਰੱਖਿਆ ਕਰਨਾ ਤੇ ਉਹਨੂੰ ਮਾਵਾਂ ਵਰਗਾ ਹੀ ਪਿਆਰ ਦੇਣਾ। ਕਹਿੰਦੇ ਨਾ ਤਾਂ ਆਸੇ-ਪਾਸੇ ਦੇ ਕਿਸੇ ਨੇ ਪੁੱਛਿਆ ਵੀ ਇਹ ਕੌਣ ਹੈ ਤੇ ਨਾ ਹੀ ਮਾਈ ਨੇ ਕਿਸੇ ਨੂੰ ਦੱਸਿਆ ਵੀ ਇਹ ਬੱਚਾ ਕੌਣ ਹੈ। ਮਾਈ ਨੇ ਆਪਣੇ ਪੁੱਤਾਂ ਵਾਂਗੂ ਰੱਖਿਆ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਹਿੰਦੇ ਇੱਕ ਦਿਨ ਨਾ ਜਦੋਂ ਹੌਲੀ ਹੌਲੀ ਸਮਾਂ ਆਪਣੀ ਜਿਹੜੀ ਚਾਲ ਆ ਉਹ ਚੱਲਦਾ ਗਿਆ। ਕਹਿੰਦੇ ਜਦੋਂ 15 ਕੁ ਵਰਿਆਂ ਦਾ ਹੋਇਆ ਨਾ, ਲਗਭਗ 8 ਸਾਲ ਬੀਤ ਗਏ। ਕਹਿੰਦੇ ਤੇ ਮਾਈ ਨੇ ਸੋਚਿਆ ਵੀ ਮੈਂ ਇੰਨੇ ਜਿਹੜੇ ਪੈਸੇ ਨੇ ਉਹ ਘੜਾ ਉੱਤੋਂ ਤੱਕ ਭਰ ਗਿਆ ਹੈ ਤੇ ਇਸ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ, ਸਾਰੇ ਉਹਨੂੰ ਬੜਾ ਧਰਮਾਤਮਾ ਕਹਿੰਦੇ ਨੇ, ਸਾਰੇ ਆਪਣੀ ਕੀਮਤੀ ਚੀਜ਼ ਉਹਦੇ ਕੋਲ ਰੱਖ ਕੇ ਆਉਂਦੇ ਨੇ ਤੇ ਮੈਨੂੰ ਵੀ ਇਹ ਆ ਵੀ ਹੁਣ ਘੜਾ ਉੱਤੋਂ ਤੱਕ ਭਰ ਗਿਆ, ਕਦੇ ਕੋਈ ਮੇਰੀ ਛੰਨ ਦੇ ਵਿੱਚ ਆਇਆ ਤੇ ਕਿਤੇ ਕੋਈ ਲੁੱਟ ਪਸੁੱਟ ਕੇ ਨਾ ਲੈ ਜਾਵੇ, ਮੈਂ ਇਹ ਪੈਸੇ ਉਹਦੇ ਕੋਲ ਜਾ ਕੇ ਤੇ ਰੱਖ ਆਉਂਦੀ।
ਮਾਈ ਸੋਚ ਵਿਚਾਰ ਕਰਕੇ ਉਹ ਘੜਾ ਕੱਢ ਕੇ ਉਹਨੂੰ ਆਪਣੇ ਸਿਰ ਦੇ ਉੱਤੇ ਰੱਖ ਕੇ ਤੇ ਲੈ ਕੇ ਚਲੀ ਗਈ। ਮਾਈ ਜਦੋਂ ਉਹ ਸੇਠ ਦੇ ਕੋਲ ਗਈ ਤੇ ਸੇਠ ਨੇ ਪੁੱਛਿਆ, ਹਾਂ, ਕਿਵੇਂ ਆਉਣੇ ਹੋਏ ਅੱਜ ਸਾਡੇ ਕੋਲ? ਕਿਹਾ ਵੀ ਮੈਂ ਸੁਣਿਆ ਵੀ ਤੁਸੀਂ ਲੋਕਾਂ ਦੀਆਂ ਬੇਸ਼ਕੀਮਤੀ ਚੀਜ਼ਾਂ ਆਪਣੇ ਕੋਲ ਰੱਖਦੇ ਹੋ ਤੇ ਸਮਾਂ ਆਉਣ ਤੇ ਉਹਨਾਂ ਨੂੰ ਵਾਪਸ ਕਰ ਦਿੰਦੇ ਹੋ। ਕਹਿੰਦਾ, ਹਾਂ ਮਾਈ, ਸੁਣਿਆ ਤੇ ਇਹੀ ਹੈ, ਪਰ ਤੂੰ ਤਾਂ ਮੰਗ ਕੇ ਆਪਣਾ ਗੁਜ਼ਾਰਾ ਕਰਦੀ ਏ, ਤੇਰੇ ਕੋਲ ਕੀ ਬੇਸ਼ਕੀਮਤੀ ਹੋਵੇਗਾ? ਉਹ ਮਾਈ ਨੇ ਪੈਸਿਆਂ ਦਾ ਘੜਾ ਚੁੱਕ ਕੇ ਤੇ ਉਹਦੇ ਅੱਗੇ ਰੱਖ ਦਿੱਤਾ। ਸੇਠ ਬੜਾ ਹੈਰਾਨ ਹੋਇਆ। ਕਹਿੰਦੀ, ਇਹ ਸਾਰੀ ਜ਼ਿੰਦਗੀ ਦੀ ਮੇਰੀ ਪੂੰਜੀ ਹੈ, ਮੈਂ ਮੰਗ ਮੰਗ ਕੇ ਇਹ ਇਕੱਠੀ ਕੀਤੀ ਹੈ ਤੇ ਮੈਂ ਚਾਹੁੰਦੀ ਹਾਂ ਵੀ ਤੁਹਾਡੇ ਕੋਲ ਰੱਖਦਾਂ ਤੇ ਜਦੋਂ ਮੇਰੇ ਪੁੱਤ ਨੂੰ ਜ਼ਰੂਰਤ ਹੋਵੇਗੀ ਤੇ ਉਦੋਂ ਉਹ ਤੁਹਾਡੇ ਕੋਲ ਲੈ ਜਾਵੇਗਾ। ਇੰਨੀ ਕਹਿਣ ਦੀ ਦੇਰ ਸੀ ਤੇ ਸੇਠ ਨੇ ਕਿਹਾ, ਠੀਕ ਹੈ, ਜਦੋਂ ਤੈਨੂੰ ਜ਼ਰੂਰਤ ਹੋਈ ਤੇ ਆ ਕੇ ਲੈ ਜੀਂ। ਕਹਿੰਦੇ ਇੱਕ ਸਾਲ ਦਾ ਸਮਾਂ ਲੰਘਿਆ ਤੇ ਉਹਦੇ ਪੁੱਤ ਨੂੰ ਨਾ ਇੱਕ ਦਿਨ ਬੜਾ ਤੇਜ਼ ਬੁਖਾਰ ਹੋ ਗਿਆ। ਕਹਿੰਦੇ ਉਹਨੇ ਝਾੜ ਫੂਕ ਜਿਹੜੀ ਹੁੰਦੀ ਏ ਤੇ ਉਹਨੇ ਦੇਸੀ ਟੋਟਕੇ ਸਾਰੇ ਕੀਤੇ, ਪਰ ਬੁਖਾਰ ਉਤਰਨ ਦਾ ਨਾਮ ਨਾ ਲਵੇ। ਕਹਿੰਦੇ ਵੈਦ ਹਕੀਮ ਦੇ ਕੋਲ ਲੈ ਕੇ ਗਈ ਤੇ ਵੈਦ ਹਕੀਮ ਨੇ ਕਿਹਾ ਵੀ ਅਗਲੇ ਨਗਰ ਲੈ ਜਾ ਤੇ ਉੱਥੇ ਜਾ ਕੇ ਇਲਾਜ ਕਰਾ, ਇਹ ਬੁਖਾਰ ਇਹਦੇ ਸਿਰ ਨੂੰ ਚੜ੍ਹ ਗਿਆ। ਉਹ ਕਹਿੰਦੀ, ਠੀਕ ਹੈ। ਉਹ ਕਹਿੰਦੀ, ਉੱਥੇ ਪੈਸੇ ਲੱਗਣਗੇ? ਵੈਦ ਨੇ ਹੱਸ ਕੇ ਕਿਹਾ, ਮਾਈ, ਪੈਸੇ ਤਾਂ ਲੱਗਣਗੇ। ਉਹ ਉਸ ਆਪਣੇ ਪੁੱਤ ਨੂੰ ਘਰ ਬਿਠਾ ਕੇ ਤੇ ਉਹਦੇ ਕੋਲ ਵਾਪਸ ਚਲੀ ਗਈ। ਸੇਠ ਦੇ ਕੋਲ ਗਈ, ਕਿਹਾ, ਸੇਠ, ਮੈਂ ਤੇਰੇ ਕੋਲ ਕੁਝ ਧਨ ਰਾਸ਼ੀ ਜਮ੍ਹਾਂ ਕੀਤੀ ਸੀ, ਉਹ 'ਚ ਮੈਨੂੰ ਕੁਝ ਰਾਸ਼ੀ ਚਾਹੀਦੀ ਹੈ, ਮੇਰੇ ਪੁੱਤ ਨੂੰ ਬੜਾ ਤੇਜ਼ ਬੁਖਾਰ ਆ ਤੇ ਮੈਂ ਉਸ ਨੂੰ ਦਵਾਈ ਦਵਾਉਣੀ ਹੈ। ਸੇਠ ਨੇ ਅੱਗੋਂ ਕਿਹਾ, ਮਾਈ, ਤੂੰ ਕਮਲੀ ਹੋ ਗਈ ਏ, ਤੂੰ ਮੰਗ ਕੇ ਤੇ ਆਪਣਾ ਗੁਜ਼ਾਰਾ ਕਰਦੀ ਏ ਤੇ ਮੇਰੇ ਕੋਲ ਕਿਹੜੇ ਪੈਸੇ ਰੱਖੇ ਨੇ? ਉਹ ਕਹਿੰਦੀ, ਸੇਠ, ਤੂੰ ਬੜਾ ਧਰਮਾਤਮਾ ਹੈ, ਲੋਕੀ ਤੇਰੇ ਗੁਣਗਾਨ ਕਰਦੇ ਨੇ, ਮੈਂ ਬਜ਼ੁਰਗ ਨੇ ਤੇਰੇ ਕੋਲ ਪੈਸੇ ਰੱਖੇ ਸੀ, ਤੂੰ ਧਿਆਨ ਨਾਲ ਦੇਖ। ਇੰਨੇ ਨੂੰ ਉਹ ਸੇਠ ਨੇ ਆਪਣੇ ਜਿਹੜਾ ਨਾਲ ਉਹਦਾ ਖਜ਼ਾਨਚੀ ਸੀ ਨਾ, ਉਹਨੂੰ ਇਸ਼ਾਰਾ ਕੀਤਾ ਤੇ ਅੱਗੋਂ ਉਹਨੇ ਵੀ ਵਹੀ ਖਾਤੇ ਫੋਲ ਕੇ ਕਿਹਾ, ਮਾਈ, ਤੈਨੂੰ ਕੋਈ ਗਲਤਫਹਿਮੀ ਹੋਈ ਏ, ਤੇਰਾ ਇੱਥੇ ਕੋਈ ਪੈਸਾ ਟਕਾ ਨਹੀਂ, ਤੂੰ ਕਿਤੇ ਹੋਰ ਰੱਖ ਕੇ ਗਈ ਹੋਵੇਂਗੀ। ਉਹ ਕਹਿੰਦੀ, ਚੱਲ ਠੀਕ ਹੈ, ਜੇ ਮੈਂ ਤੇਰੇ ਕੋਲ ਪੈਸਾ ਨਹੀਂ ਰੱਖਿਆ, ਕਿਉਂਕਿ ਮਾਈ ਉਹਦੀ ਨੀਤ ਸਮਝ ਗਈ ਸੀ। ਕਹਿੰਦੀ, ਆਪਣੇ ਕੋਲੋਂ ਇੱਕ 100 ਰੁਪਇਆ ਦੇ ਦੇ, ਮੈਂ ਆਪਣੇ ਪੁੱਤ ਦਾ ਇਲਾਜ ਕਰਾ ਲਾਂ। ਅੱਗੋਂ ਸੇਠ ਨੇ ਕਿਹਾ, ਮਾਈ, ਪੈਸੇ ਉਹਨਾਂ ਨੂੰ ਦਿੱਤੇ ਜਾਂਦੇ ਨੇ ਜਿੱਥੋਂ ਵਾਪਸ ਆਉਣ ਦੀ ਉਮੀਦ ਹੋਵੇ, ਤੂੰ ਤੇ ਆਪ ਮੰਗ ਕੇ ਖਾਂਦੀ ਏ, ਤੈਨੂੰ ਕਿਵੇਂ ਮੈਂ ਪੈਸੇ ਦੇ ਸਕਦਾ? ਉਹਨੇ ਬੜੇ ਤਰਲੇ ਪਾਏ, ਵਾਸਤੇ ਪਾਏ ਵੀ ਦੇਖ ਵੀ ਮੇਰਾ ਪੁੱਤ ਜਿਹੜਾ ਠੀਕ ਨਹੀਂ, ਮੈਂ ਤੈਨੂੰ ਇਹ ਪੈਸੇ ਵਾਪਸ ਜ਼ਰੂਰ ਕਰਕੇ ਜਾਵਾਂਗੀ। ਮਾਈ ਉੱਥੇ ਬੜਾ ਗਿੜਗੜਾਈ, ਬੜਾ ਉਹਦੇ ਅੱਗੇ ਤਰਲੇ ਤੇ ਵਾਸਤੇ ਪਾਏ, ਪਰ ਉਹਨੇ ਅੱਗੋਂ ਇੱਕ ਨਾ ਸੁਣੀ। ਕਹਿੰਦਾ, ਮਾਈ, ਇੱਥੇ ਮੈਂ ਧਰਮਸ਼ਾਲਾ ਨਹੀਂ ਖੋਲ੍ਹੀ, ਮੈਂ ਵਪਾਰ ਕਰਦਾ ਵਾਂ। ਉਹ ਮਾਈ ਉਹਨੂੰ ਕਹਿ ਕੇ ਚਲੀ ਗਈ ਵੀ ਚੱਲ ਕੋਈ ਨਾ, ਪਰਮਾਤਮਾ ਤੇਰਾ ਵੀ ਭਲਾ ਕਰੇ। ਮਾਈ ਨੇ ਦਿੱਤੀ ਤੇ ਅਸੀਸ, ਪਰ ਅੰਦਰੋਂ ਉਹਦੇ ਹੂਕਾਂ ਨਿਕਲਦੀਆਂ ਪਈਆਂ ਸਨ। ਮਾਈ ਘਰ ਵਾਪਸ ਗਈ। ਜਦੋਂ ਘਰ ਗਈ ਤੇ ਦੁਬਾਰਾ ਪਿੰਡ ਦੇ ਵੈਦ ਕੋਲ ਲੈ ਕੇ ਗਈ। ਪਿੰਡ ਦੇ ਵੈਦ ਨੇ ਕਿਹਾ, ਮਾਈ, ਇਹਦਾ ਮੇਰੇ ਕੋਲ ਇਲਾਜ ਨਹੀਂ, ਜੇ ਬਚਾਉਣਾ ਚਾਹੁੰਦੀ ਏ ਤਾਂ ਤੂੰ ਇਹਨੂੰ ਜੋ ਹੈ ਅਗਲੇ ਨਗਰ ਲੈ ਜਾ। ਹੁਣ ਮਾਈ ਸੋਚਦੀ ਹੈ ਮੈਂ ਕੀ ਕਰਾਂ। ਮਾਈ ਸੋਚਦੀ ਹੈ ਵੀ ਆਪਣੇ ਜਵਾਕ ਨੂੰ ਹੀ ਨਾਲ ਲੈ ਕੇ ਉੱਥੇ ਚਲੀ ਜਾਂਦੀ ਹਾਂ, ਕੀ ਪਤਾ ਉਹਨੂੰ ਤਰਸ ਤੇ ਰਹਿਮ ਆ ਜੇ।
ਕਹਿੰਦੇ ਡਿੱਗਦੀ ਢਹਿੰਦੀ, ਸੋਟੀਆਂ ਨਾਲ ਅੱਗੇ ਅੱਗੇ ਕਰਦੀ, ਆਪਣੇ ਪੁੱਤ ਨੂੰ ਵੀ ਸਹਾਰਾ ਦਿੰਦੀ ਘਰ ਚਲੀ ਗਈ। ਜਾ ਕੇ ਬੂਹੇ ਅੱਗੇ ਬੈਠ ਕੇ ਸੇਠ ਤੇ ਰੋਣ ਲੱਗ ਗਈ। ਕਹਿੰਦੇ ਰੱਬੋਂ ਹੀ ਉਹਦਾ ਇੱਕ ਕਾਮਾ ਬਾਹਰ ਆਇਆ। ਕਾਮੇ ਨੂੰ ਕਿਹਾ ਵੀ ਦੇਖ, ਮੇਰਾ ਪੁੱਤ ਠੀਕ ਨਹੀਂ, ਤੂੰ ਜਾ ਕੇ ਸੇਠ ਨੂੰ ਕਹਿ ਵੀ ਪੈਸਾ ਟਕਾ ਦੇ ਦੇ। ਸੇਠ ਨੇ ਉਹ ਨੌਕਰ ਨੂੰ ਕਿਹਾ ਵੀ ਉਹਨੂੰ ਉੱਥੋਂ ਰਫਾ ਦਫਾ ਕਰ ਦੋ। ਉਹ ਤੇ ਉਹ ਨੌਕਰ ਨੂੰ ਕਹਿੰਦੀ ਵੀ ਮੈਂ ਇੱਥੋਂ ਨਹੀਂ ਜਾਣਾ ਜਿੰਨਾ ਚਿਰ ਸਮਾਂ ਮੈਨੂੰ ਪੈਸੇ ਨਾ ਮਿਲੇ। ਕਹਿੰਦੇ ਉਹਨੇ ਜਾ ਕੇ ਸੇਠ ਨੂੰ ਕਿਹਾ ਵੀ ਸੇਠ, ਉਹ ਨਹੀਂ ਬਾਹਰ ਜਾਣ ਦੀ, ਉਹ ਕਹਿੰਦੀ ਵੀ ਜਿੰਨਾ ਚਿਰ ਪੈਸੇ ਨਾ ਨਾ ਮਿਲੇ ਮੈਂ ਨਹੀਂ ਜਾਣਾ। ਸੇਠ ਉਹਨੂੰ ਬਾਹਰ ਰਫਾ ਦਫਾ ਕਰਨ ਆਉਂਦਾ, ਪਰ ਸੇਠ ਦੀ ਆ ਕੇ ਤੇ ਜਿਵੇਂ ਅੱਖਾਂ ਹੀ ਉੱਥੇ ਆ ਕੇ ਖੁੱਲ੍ਹ ਗਈਆਂ ਹੋਣ। ਸੇਠ ਦਾ ਦਿਲ ਬੜੀ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਸੇਠ ਦੇਖਦਾ ਹੈ ਵੀ ਉਹਦੀ ਝੋਲੀ 'ਚ ਜਿਹੜਾ ਪੁੱਤ ਆ ਨਾ, ਉਹਦੀ ਸ਼ਕਲ ਉਹਦੇ ਪੁੱਤ ਨਾਲ ਮਿਲਦੀ ਹੈ। ਉਹਨੇ ਦੇਖਿਆ ਵੀ ਮੇਰਾ ਪੁੱਤ ਅੱਜ ਤੋਂ ਕੋਈ 8-9 ਵਰ੍ਹੇ ਪਹਿਲਾਂ ਗੁੰਮ ਹੋ ਗਿਆ ਸੀ, ਉਹਨੂੰ ਮੈਂ ਬੜਾ ਲੱਭਿਆ ਪਰ ਉਹ ਮੈਨੂੰ ਲੱਭਿਆ ਹੀ ਨਹੀਂ ਹੈਗਾ। ਉਸ ਤੋਂ ਬਾਅਦ ਉਹ ਦੇਖਦਾ ਹੈ ਵੀ ਇਹਦੀ ਜਿਹੜੀ ਕੰਡ ਆ ਨਾ, ਉੱਥੇ ਇੱਕ ਬੜਾ ਵੱਡਾ ਦਾਗ ਆ, ਛੋਟੇ ਹੁੰਦਿਆਂ ਇਹਨੂੰ ਅੱਗ ਦਾ ਦਾਗ ਪੈ ਗਿਆ ਸੀ ਤੇ ਹੈ। ਉਹਨੇ ਜਦੋਂ ਉਹਦਾ ਕਮੀਜ਼ ਚੁੱਕਿਆ ਤੇ ਥੱਲੇ ਉਹੀ ਦਾਗ ਸੀ। ਉਹਨੇ ਛੇਤੀ ਛੇਤੀ ਨਾਲ ਚੁੱਕਿਆ ਤੇ ਆਪਣੇ ਨੌਕਰ ਨੂੰ ਕਿਹਾ ਵੀ ਕਿਸੇ ਵੈਦ ਹਕੀਮ ਨੂੰ ਬੁਲਾ ਕੇ ਲੈ ਕੇ ਆਓ। ਆਪਣੀ ਜਿਹੜੀ ਘਰ ਵਾਲੀ ਉਹਨੂੰ ਵੀ ਕਿਹਾ ਵੀ ਦੇਖ, ਆਪਣਾ ਪੁੱਤ ਲੱਭ ਗਿਆ। ਉਹ ਮਾਈ ਰੋਂਦੀ ਕੁਰਲਾਉਂਦੀ ਉੱਚੀ ਉੱਚੀ ਕਹਿੰਦੀ ਵੀ ਪਹਿਲਾਂ ਤੇ ਪੈਸੇ ਠੱਗ ਲਏ ਤੇ ਹੁਣ ਮੇਰਾ ਪੁੱਤ ਵੀ ਲਈ ਜਾਣਾ। ਉਹਨੂੰ ਕਹਿੰਦਾ, ਨਹੀਂ ਮਾਈ, ਇਹ ਤੇਰਾ ਪੁੱਤ ਨਹੀਂ, ਮੇਰਾ ਪੁੱਤ ਗਵਾਚ ਗਿਆ ਸੀ ਤੇ ਇਹ ਮੇਰਾ ਹੀ ਪੁੱਤ ਹੈ, ਇਹਨੂੰ ਠੀਕ ਕਰਨ ਲਈ ਤਾਂ ਮੈਂ ਆਪਣੀ ਸਾਰੀ ਜਾਇਦਾਦ ਵੀ ਵੇਚ ਦਾਂਗਾ। ਮਾਈ ਹੱਸ ਕੇ ਕਹਿੰਦੀ, ਦੇਖ, ਜਦੋਂ ਮੇਰਾ ਪੁੱਤ ਸੀ ਤੇ ਮਰਨ ਕੰਢੇ ਛੱਡਤਾ, ਅੱਜ ਤੇਰਾ ਪੁੱਤ ਆ ਤੇ ਜ਼ਮੀਨ ਜਾਇਦਾਦ ਵੇਚਣ ਲਈ ਵੀ ਤੂੰ ਇੱਥੇ ਲਾਏਂਗਾ। ਮੇਰੇ ਪੁੱਤ ਤੇ ਤੇਰੇ ਪੁੱਤ 'ਚ ਇੰਨਾ ਫਰਕ ਸੀ। ਮਾਈ ਰੋਂਦੀ ਹੋਈ ਘਰ ਚਲੀ ਗਈ। ਕਹਿੰਦੇ ਉਹਦਾ ਇਲਾਜ ਕਰਵਾਇਆ ਤੇ ਕਹਿੰਦੇ ਉਹਨੇ ਅੱਖਾਂ ਖੋਲ੍ਹੀਆਂ, ਪਰ ਜਦੋਂ ਅੱਖਾਂ ਖੋਲ੍ਹੀਆਂ ਨਾ, ਉਹ ਹਜੇ ਵੀ ਉਹ ਬਜ਼ੁਰਗ ਮਾਈ ਨੂੰ ਲੱਭਦਾ ਫਿਰਦਾ ਸੀ। ਕਹਿੰਦੇ ਉਹਨੇ ਕੁਝ ਸਮੇਂ ਲਈ ਅੱਖਾਂ ਖੋਲ੍ਹੀਆਂ, ਪਰ ਮਾਈ ਦਾ ਨਾਮ ਲੈ ਕੇ ਤੇ ਫਿਰ ਅੱਖਾਂ ਬੰਦ ਕਰ ਲਈਆਂ। ਕਹਿੰਦੇ ਮਾਈ ਵੀ ਆਪਣੀ ਕੁਟੀਆ 'ਚ ਪਈ ਪਈ ਤਾਪ ਦੇ ਨਾਲ ਤਪਣ ਦੀ ਸੀ। ਕਹਿੰਦੇ ਸੇਠ ਉਹਦੇ ਕੋਲ ਆਇਆ ਤੇ ਉਹਨੂੰ ਆ ਕੇ ਵਾਸਤੇ ਪਾਏ ਵੀ ਮਾਈ, ਤੇਰਾ ਪੁੱਤ ਤੇਰੇ ਬਿਨਾਂ ਨਹੀਂ ਠੀਕ ਹੋ ਸਕਦਾ, ਉਹਨੂੰ ਆ ਕੇ ਤੂੰ ਜੋ ਹੈ ਉਹਨੂੰ ਗਲਵੱਕੜੀ ਪਾ ਤੇ ਉਹ ਠੀਕ ਹੋ ਜਾਏਗਾ। ਮਾਈ ਕਹਿੰਦੀ, ਉਹ ਤੇਰਾ ਪੁੱਤ ਆ, ਮੇਰਾ ਪੁੱਤ ਨਹੀਂ। ਮੇਰਾ ਪੁੱਤ ਆ ਨਾ ਤੇ ਕੁਝ ਨਹੀਂ, ਜੇ ਕੁਝ ਹੋ ਵੀ ਗਿਆ ਤੇ ਮੈਂ ਵੀ ਹੁਣ ਉਹਨੇ ਵੀ ਚਲੇ ਜਾਣਾ, ਮੈਂ ਵੀ ਚਲੇ ਜਾਣਾ, ਜਾ ਕੇ ਅਸੀਂ ਸਵਰਗਾਂ 'ਚ ਮਿਲ ਲਾਂਗੇ। ਉਹਨੇ ਕਿਹਾ, ਮਾਈ, ਤੇਰਾ ਪੁੱਤ ਜਿਹੜਾ ਹੈ ਸਿਸਕੀਆਂ ਲੈ ਲੈ ਕੇ ਉੱਥੇ ਤੇਰਾ ਨਾਮ ਲੈਣ ਦਿਆ। ਕਹਿੰਦੇ ਹੁਣ ਮਮਤਾ ਸੀ ਪਸੀਜ ਗਈ। ਉਹ ਸੇਠ ਦੇ ਨਾਲ ਤੁਰ ਪਈ, ਜਾ ਕੇ ਉਹਦਾ ਸਿਰ ਆਪਣੀ ਝੋਲੀ 'ਚ ਰੱਖਿਆ ਤੇ ਕਹਿੰਦੇ ਉਹਨੇ ਅੱਖਾਂ ਖੋਲ੍ਹੀਆਂ, ਹੌਲੀ ਹੌਲੀ ਉਹ ਠੀਕ ਹੋ ਗਿਆ। ਕਹਿੰਦੇ ਮਾਈ ਨੇ ਕਿਹਾ, ਮੈਂ ਆਪਣੀ ਕੁਟੀਆ 'ਚ ਵਾਪਸ ਜਾਣਾ ਚਾਹੁੰਦੀ ਹਾਂ। ਉਹ ਸੇਠ ਨੇ ਬੜੇ ਤਰਲੇ ਤੇ ਵਾਸਤੇ ਪਾਏ ਵੀ ਮਾਈ ਤੂੰ ਨਾ ਜਾ। ਮਾਈ ਨੇ ਕਿਹਾ, ਨਹੀਂ, ਮੇਰੀ ਥਾਂ ਉਹੀ ਹੈ। ਮਾਈ ਕਹਿੰਦੀ, ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਕਦੇ ਵੀ ਕਿਸੇ ਧਨ ਦੀ ਬੇਈਮਾਨੀ ਨਹੀਂ ਕਰਨੀ ਚਾਹੀਦੀ ਤੇ ਜਦੋਂ ਜੋ ਵੀ ਕਿਸੇ ਧਨ ਦੀ ਬੇਈਮਾਨੀ ਕਰਦਾ, ਉਹ ਪਾਪਾਂ ਦੀ ਗਠੜੀ ਆਪਣੇ ਸਿਰ ਲੈ ਲੈਂਦਾ। ਕਦੇ ਨਾ ਕਦੇ ਚੱਲ ਕੇ ਉਹ ਪਾਪ ਅੱਗੇ ਐਵੇਂ ਆਉਂਦੇ ਨੇ ਕਿ ਉਹ ਮਨੁੱਖ ਦਾ ਸਾਰਾ ਕੁਝ ਲੈ ਕੇ ਤੇ ਲੁੱਟ ਪਸੁੱਟ ਜਾਂਦੇ ਨੇ ਤੇ ਉਹ ਕਦੀ ਵੀ ਵਾਪਸ ਨਹੀਂ ਕਰਦੇ।
ਅੱਜ ਉਹ ਸੇਠ ਨੂੰ ਉਹ ਮਾਈ, ਉਹਦਾ ਪੁੱਤ ਤੇ ਉਹ ਕਹਿੰਦਾ, ਮਾਈ, ਜਾਂਦੇ ਜਾਂਦੇ ਆਪਣੇ ਪੈਸੇ ਤਾਂ ਲੈ ਜਾਓ। ਕਹਿੰਦੀ, ਪੁੱਤ, ਮੈਂ ਇਸੇ ਲਈ ਜੋੜੇ ਸਨ, ਤੂੰ ਇਸੇ ਨੂੰ ਦੇ ਦੇ। ਅੱਜ ਉਹ ਸੇਠ ਨੂੰ ਸਿਰਫ ਤੇ ਸਿਰਫ ਆਪਣੇ ਆਪ ਤੇ ਸ਼ਰਮਿੰਦਗੀ ਮਹਿਸੂਸ ਹੋਣ ਦੀ ਸੀ ਕਿ ਉਹ ਜਾਂਦਿਆਂ ਹੋਇਆਂ ਪੁੱਤ ਤੇ ਪੈਸੇ ਦੋਵੇਂ ਦੇ ਕੇ ਚਲੀ ਗਈ। ਜਾਂਦੇ ਹੋਏ ਮਾਈ ਕਹਿ ਕੇ ਗਈ, ਚਾਰ ਲੋਕ ਦੂਜਿਆਂ ਦਾ ਪਾਪ ਆਪਣੇ ਮੱਥੇ ਮੜ੍ਹਦੇ ਨੇ। ਪਹਿਲਾ ਜੋ ਬੇਈਮਾਨੀ ਕਰਦਾ, ਦੂਜਾ ਪਾਪੀਆਂ ਤੇ ਹਉਮਿਆਂ ਨਾਲ ਭਰਿਆਂ ਦੀ ਮਦਦ ਕਰਦਾ, ਤੀਜਾ ਪਾਪੀਆਂ ਦਾ ਅੰਨ ਖਾਂਦਾ, ਚੌਥਾ ਦੂਜੇ ਦੇ ਘਰ ਵਿੱਚ ਫੁੱਟ ਤੇ ਲੜਾਈ ਕਲੇਸ਼ ਪਾਉਂਦਾ। ਇਹ ਲੋਕ ਹਮੇਸ਼ਾ ਦੂਜਿਆਂ ਦਾ ਪਾਪ ਆਪਣੇ ਸਿਰ ਮੜ੍ਹਦੇ ਨੇ ਤੇ ਯਾਦ ਰੱਖੀਂ, ਇਹ ਲੋਕ ਹਮੇਸ਼ਾ ਦੁਖੀ ਹੋਈ ਰਹਿੰਦੇ ਨੇ। ਸੁਖੀ ਵਸਣਾ ਤੇ ਚਾਰ ਲੋਕਾਂ ਤੋਂ ਦੂਰੀ ਬਣਾ ਲੈ, ਇਹਨਾਂ ਚਾਰਾਂ ਦੇ ਵਿੱਚ ਕਦੀ ਸ਼ਾਮਿਲ ਨਾ ਹੋਵੀਂ। ਉਹਨੂੰ ਕਿਹਾ, ਪਰਮਾਤਮਾ ਤੇਰਾ ਵੀ ਭਲਾ ਕਰੇ ਤੇ ਤੇਰਾ ਪੁੱਤ ਦਾ ਵੀ ਭਲਾ ਕਰੇ। ਇਸ ਲਈ ਕਿਹਾ ਜਾਂਦਾ ਹੈ, ਕਦੀ ਵੀ ਕਿਸੇ ਨਾਲ 1 ਰੁਪਏ ਦੀ ਵੀ ਠੱਗੀ ਨਾ ਕਰੋ। ਤੁਹਾਡੇ ਵੱਲੋਂ ਕੀਤੀ 1 ਰੁਪਏ ਦੀ ਠੱਗੀ ਤੁਹਾਡੇ ਘਰ ਪਰਿਵਾਰ ਤੇ ਦੁੱਖਾਂ ਤੇ ਕਲੇਸ਼ਾਂ ਦਾ ਪਹਾੜ ਲੈ ਕੇ ਆ ਸਕਦੀ ਹੈ। ਇਸ ਲਈ ਆਪਣੀ ਕਿਰਤ ਕਰਕੇ ਉਹ ਕਮਾਓ ਤੇ ਕਿਰਤ ਕਰਕੇ ਲੋਕਾਂ ਦਾ ਵੀ ਨਾਲ ਭਲਾ ਕਰੋ। ਪਰਮਾਤਮਾ ਤੁਹਾਡੇ ਤੇ ਮਿਹਰ ਜ਼ਰੂਰ ਕਰਨਗੇ।